ਤੋਂ ਵੀ
ਬੜਾ ਜਮਾ ਪੈਟਰੋਲ ਪੰਪ ਵਾਲਾ ਕੰਮ ਹੀ ਜਦੋਂ ਮਰਜ਼ੀ ਜਾ ਕੇ ਹੱਥ ਲੋੜ ਨਹੀਂ ਹੈਗੀ ਐ।
ਧਾਰ ਧੂਰ ਦੇਖੋ, ਮਾਰੀ ਧਾਰ ਬਾਈ, ਧਾਰ ਮਾਰੀ ਦੇਖ ਲੈ, ਐ ਡਾਂਗ ਵਰਗੀ ਧਾਰ ਆ ਯਾਰ।
ਹਾਂ,
ਠੀਕ ਆ ਬਾਈ, 1.15 ਦੀ ਰੇਟ ਵੀ ਬਿਲਕੁਲ ਜਾਇਜ਼ ਆ।
1.15 ਦੀ ਸਿਰਫ।
ਦੇਖੋ ਯਾਰ ਕਰਮ ਵਾਲੀ ਦੀ ਬਹੁਤ ਜ਼ਿਆਦਾ ਦੇ ਵਿੱਚ। ਪਸ਼ੂ ਮੰਡੀ ਧਨੌਲਾ, ਤਰੀਕ 11 7ਵਾਂ ਮਹੀਨਾ 2025, ਪਸ਼ੂ ਮੰਡੀ ਧਨੌਲਾ ਤੇ ਪਹੁੰਚਿਆ। ਦਿਖਾਵਾਂਗੇ ਅੱਗੇ ਵੀਡੀਓ ਦੇ ਵਿੱਚ ਕਵਰ ਕਰਕੇ ਚੰਗੇ ਤੋਂ ਚੰਗੇ ਜਾਨਵਰ ਵਿਕਰੀ ਵਾਲੇ। ਸੋ ਵੀਡੀਓ ਨੂੰ ਲਾਈਕ ਸ਼ੇਅਰ ਕਰ ਦਿਆ ਕਰੋ, ਕਮੈਂਟ ਵੀ ਕਰ ਦਿਆ ਕਰੋ, ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਬਾਈ। ਆਜੋ ਕਰਦੇ ਹਾਂ ਸਟਾਰਟ। ਸੁੰਗਾਂ ਦੀ ਕੁੰਡੀ ਖੁੱਲਾ ਜ਼ਰੂਰ ਆ, ਪਰ ਕੁੰਡਾ ਸਿੰਗ ਬਾਡੀ ਮੁਤਾਬਕ ਜੱਜਦਾ। ਤੇ ਲੇਵਾ ਦੇਖੋ ਇੱਥੋਂ ਬਾਈ, ਬਹੁਤ ਜ਼ਿਆਦਾ ਖੁੱਲਾ ਡੁੱਲਾ ਹਵਾਨਾ ਯਾਰ, ਚੰਗੇ ਦੁੱਧ ਦੀ ਮਾਲਕਣਾ।
ਜਾਨਵਰ ਆ, ਮਗਰ ਕਿੰਨਾ ਦੁੱਧ ਹੈ, ਕਿੰਨੇ ਪੈਸੇ ਮੰਗੂ, ਕਿੰਨੇ ਸਾਰੀ ਡਿਟੇਲ।
ਕੀ ਡਿਟੇਲ ਆ ਸਾਰੀ ਬਾਈ ਨੂੰ ਪੁੱਛਾਂਗੇ। ਇੱਕ ਵਾਰੀ ਬੰਤਰ ਚੈੱਕ ਕਰੋ ਯਾਰ ਕਰਮ ਵਾਲੀ ਦੀ, ਬਹੁਤ ਜ਼ਿਆਦਾ।
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਭਰਾ ਮੇਰੇ।
ਮਗਰਾ ਜਾਨਵਰ ਕੀ ਹੈ?
ਮਾਰ ਕੱਟੀ ਐਮ 29 ਦੀ ਬਹੁਤ ਚੰਗੀ ਹੈ ਵੀਰੇ ਯਾਰ।
M29 ਦੀ ਕੱਟੀ ਹੈ, ਠੀਕ ਹੈ। ਕਿੰਨੇ ਕੁ ਦਿਨ ਹੋਏ ਸੂਈ ਨੂੰ?
9 ਦਿਨ ਹੋ ਗਏ ਸੂਈ ਨੂੰ ਵੀਰੇ ਯਾਰ।
9 ਦਿਨ ਹੋ ਗਏ ਸੂਈ ਨੂੰ।
ਹਾਂ, 18 ਕਿਲੋ ਦੁੱਧ ਤਿਆਰ ਆ, ਚੱਲ ਚਾਰ ਡੰਗ ਆਪਣਾ ਘਰੇ ਆ ਜਾਏ, ਘਰੇ ਆ ਕੇ ਵੀ ਕੋਈ ਚੱਕਰ ਨਹੀਂ ਆਪਾਂ ਨੂੰ ਚੋਲੇ 'ਚ।
ਅੱਛਾ,
ਹਾਂ, 18 ਕਿਲੋ ਦੁੱਧ ਤਿਆਰ ਆ, 9 ਕਿਲੋ ਡੰਗ ਦਾ ਕੱਢ ਦੂਗਾ।
18 ਲੀਟਰ ਇਸ ਵੇਲੇ ਤਿਆਰ ਹੈ।
ਹਾਂ, 3.5 ਕਿਲੋ ਦੀ ਗਾੜੀ ਹੈ ਕੱਟੀ ਮੈਂ ਇਹਦੀ, 3.5 ਕਿਲੋ ਦੀ।
ਅੱਛਾ, ਆ ਲਓ ਜੀ, ਦੇਖੋ, ਕਰੋ ਚੈੱਕ। ਠੀਕ ਹੈ।
ਬਾਈ ਸੂਆ ਕਿਹੜਾ ਸੂਪੀ ਇਹ?
ਸੂਆ ਤੀਜਾ ਸੂਈ ਆ ਵੀਰੇ ਯਾਰ।
ਤੀਜੇ
ਤੀਜਾ ਸੂਆ ਸੂਪੀ ਅਸਲ।
ਹਾਂ, ਵਿੱਚ ਆਪਾਂ ਉਹਨੇ ਦੂਜਾ ਦੂਜਾ ਸਾਰੇ
ਨਾ ਜੈ ਜੀ ਬੋਲਿਆ।
ਠੀਕ ਆ,
ਤੀਜਾ ਸੂਆ ਸੂਈ ਹੈ ਤੇ ਹੁਣ 18 ਕੋਲ 22 ਕਿਲੋ ਤੋਂ ਕੱਢਦੇ ਨਾਲ ਦੇ ਨਾਲ ਲੱਗ ਮੇਰੀ ਏਰੀ ਦੀ ਮੈਂ ਆਪਣੇ।
ਹਾਂ, ਅੱਛਾ ਅੱਛਾ।
ਹਾਂ, ਮੈਂ 3.20 ਮੰਗਦੇ ਵੀਰੇ,
ਤੇ ਹੁਣ ਰੇਟ ਕੀ ਲਾਉਂਦਾ?
3.20 ਮੰਗਦੇ ਵੀਰੇ ਦਾ।
3 ਤੇ ਜੇਬ ਚ ਪਾਉਣ ਵਾਲੇ ਆਏ ਪੂਰੇ
ਹਾਂ, ਬਸ ਤਿੰਨ ਦੀ ਦੇ ਦਾਂਗੇ ਭਰਾ ਮੇਰੇ। ਭਾਵੇਂ ਚਾਰ ਡੰਗ ਚੋਲੇ, 10 ਡੰਗ ਚੋਲੇ, ਆਪਣੇ ਘਰੇ ਰਹਿਸ ਹੈਗੇ ਘਰੇ, ਕੋਈ ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਪਿੰਡ ਕਿਹੜਾ ਆਪਣਾ?
ਹਾਂ ਹੈਂ ਜੀ, 3 ਲੱਖ ਦੀ ਦੇ ਦਾਂਗੇ।
ਪੂਰੇ 3 ਲੱਖ ਦੀ ਬਾਈ, ਪੂਰੇ 3 ਲੱਖ ਦੀ। ਲੈ ਵੀ ਬਾਈ ਕਹਿੰਦਾ ਪੂਰੇ 3 ਲੱਖ ਚ ਹੋ ਜੂ,
3 ਲੱਖ।
ਗਾੜੀ ਬਸਾੜੀ ਬਾਹਲੀ ਚੰਗੀ ਆ, 3.5 ਕਿਲੋ ਦੀ ਮੂਹਰਲੀ ਗਾੜੀ ਤੇ ਮਗਰਲੀ ਗਾੜੀ ਤੇ ਦੇਖੀ ਦੇਖੀ ਲੈ,
ਤਸੱਲੀ ਪੂਰੀ ਕਰਾ ਦਾਂਗੇ ਬਾਈ ਕਹਿੰਦਾ। ਤੇ 3.5 ਕਿਲੋ ਬਾਈ ਕਹਿੰਦਾ ਵੀ ਅੰਗਾੜੀ ਦੀ ਦੁੱਧ ਆ।
ਹਾਂ, ਇਹ ਆ ਲਓ।
ਲੇਵਾ ਦੇਖ ਕਿਹੋ ਲੱਗਾ, ਬੋਰਾ ਲੱਗਾ ਪਿਆ।
ਬਾਕੀ ਤੁਸੀਂ ਅੰਦਾਜ਼ਾ ਜਿਹੜਾ ਲੇਵਾ ਦੇਖ ਕੇ ਲਾ ਲਿਓ, ਉੱਪਰ ਸ਼ੂ ਤੱਕ ਹਵਾਨਾ ਜਾਂਦਾ ਬਾਈ।
ਹਾਂ, ਬਿਲਕੁਲ ਜਮਾ ਸੋਹਣੇ ਦਾ ਰੁਪਈਆ। ਤੇ ਤੇਰਾ ਮੋਬਾਈਲ ਨੰਬਰ ਕਿੰਨਾ ਹੈ?
ਘਰੇ ਰਹਿਣ ਦਾ ਪ੍ਰਬੰਧ ਆ ਪੂਰਾ, ਘਰੇ ਰਹਿ ਕੇ ਚੋ ਕੇ ਫੇਰ ਲਿਆ ਸਕਦੇ ਹੋ ਬਾਈ ਕਹਿੰਦਾ। ਫੋਨ ਨੰਬਰ ਬਾਈ?
ਕੀ ਰੇਟ ਆ?
ਇਹ ਤਿੰਨ ਦੀ ਦੇ ਦਾਂਗੇ ਬਾਈ ਵੀਰੇ ਯਾਰ।
ਮੋਬਾਈਲ ਨੰਬਰ ਕੀ ਹੈ?
ਮੋਬਾਈਲ ਨੰਬਰ 9779475644 ਵੀਰੇ।
ਠੀਕ ਆ।
ਤੇ ਹੋਰ ਕਿਹੜੇ ਜਾਨਵਰ ਨੇ ਤੇਰੇ ਕੋਲ?
ਇੱਕ ਆਪਾਂ ਦੂਜੇ ਸੂਏ ਝੋਟੀ ਆ ਖੜੀ ਐ,
ਤੇ ਮਗਰ ਕੱਟਾ ਇਹਦੇ।
ਲੈ ਵੀ ਨੰਬਰ 2 ਤੇ ਚੈੱਕ ਕਰ ਲਿਓ, ਦੂਜਾ ਸੂਆ ਝੋਟੀ ਆ, ਇਸ ਵਾਰ ਸੂਈ ਆ, 13 ਕਿਲੋ ਦੁੱਧ ਦੀ ਮਾਲਕਣ।
ਇਹਦੇ ਥੱਲੇ 13 ਕਿਲੋ ਦੁੱਧ ਆਉਣਾ।
ਫੇਸ ਕੁਆਲਿਟੀ ਦੇਖ ਲਿਓ, ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਤੇ ਥਣ ਲੇਵੇ ਦੀ ਇਹ ਵੀ ਚੈੱਕ ਕਰੋ ਯਾਰ, ਐ ਫੁੱਲ ਸਾਫ ਥਣ ਲੇਵੇ ਦੀ ਆ।
ਤੇ ਥਾਂ ਲੇਵੇ ਦੀ ਬਾਹਲੀ
ਦੇਖੋ ਇੱਥੋਂ ਦੇਖੋ ਯਾਰ, ਬਾਡੀ ਬਣਤਰ ਦੀ ਚੈੱਕ ਕਰ ਲਿਓ, ਲੇਵੇ ਲੂਵੇ ਦੀ ਇਹ ਵੀ ਬੜੀ ਬਾਕਮਾਲ ਆ, ਪੂਰਾ ਚੌੜਾ ਲੇਵਾ। ਇਹ ਆ ਗਈ 2 ਨੰਬਰ ਵਾਲੀ ਝੋਟੀ, ਇਹਦੀ ਵੀ ਪੁੱਛਦੇ ਆ ਡਿਟੇਲ ਬਾਈ ਨੂੰ।
13 ਕਿਲੋ ਦਾ 7-8 ਦਿਨਾਂ ਦੀ ਸੂਈ ਆ, ਕੱਟੀ ਐ ਠੰਡੀ ਦੇਖੀ, ਥੱਲੇ ਦੀ ਪਾਣੀ ਤਾਂ ਪਿੱਛੇ ਦੀ ਧਾਰਾ ਮਰ ਜਰੇ ਨਹੀਂ ਤੇਰੇ ਪਿੱਛੇ ਦੀ ਆ ਗਾਂ ਗਈ ਲੈ।
ਅੱਛਾ, ਵਾਹ ਜੀ ਵਾਹ, ਕਮਾਲ ਆ, ਕਮਾਲ ਆ ਜਮਾਂ ਹੀ। ਵਾਹ ਜੀ ਵਾਹ, ਵਾਹ ਜੀ,
ਲੈ ਵੀ ਪੂਰੀ ਠੰਡੀ ਆ, ਧਾਰ ਧੂਰ ਵੀ ਚੈੱਕ ਕਰ ਲਿਓ, ਐ ਡਾਂਗ ਵਰਗੀ ਧਾਰ ਆ, ਪੂਰਾ ਖੁੱਲਾ ਡੁੱਲਾ ਹਵਾਨਾ।
ਜਮਾ ਸੌਣ ਦਾ ਰੁਪਈਆ ਹੀ ਆ। ਆ ਲਓ ਜੀ। ਕਿੰਨੇ ਸੂਏ ਚ ਹੈ?
ਦੂਜਾ ਸੂਆ ਸਿੱਗੀ ਦੰਦਾਂ ਚ ਬਈ ਇਹ।
6 ਦੰਦ, ਦੂਜਾ ਸੂਆ ਸੂਪੀ
ਅੱਛਾ, ਦੂਜੇ ਚ।
ਹਾਂ, 7-8 ਦਿਨਾਂ ਦੀ ਸੂਈ ਆ ਵੀਰੇ, ਮਾਰ ਕੱਟਾ ਇਹਦੇ ਮਾਰ ਵੀਰੇ ਯਾਰ।
ਬਾਈ। ਹੈ ਕਿੰਨੇ ਦਿਨਾਂ ਦੀ ਸੂਈ ਆ ਬਾਈ ਇਹ? ਬੱਚਾ ਇਹਦੇ ਮਗਰ ਕੀ ਆ? ਇਹਦੇ ਮਗਰ ਬੱਚਾ ਕੱਟਾ।
ਹਾਂ,
ਠੀਕ ਆ,
ਰੇਟ ਕੀ ਕਰਦਾ?
ਇੱਕ 15 ਦੀ ਦੇ ਦਾਂਗੇ ਵੀਰੇ, 13 ਕਿਲੋ ਤੋਂ ਤਿਆਰ ਆ ਹੁਣ 7 ਦਿਨਾਂ ਦੀ ਸੂਈ।
1.15।
1,15,000।
ਹਾਂ,
ਲੈ ਵੀ ਮੁੱਲ ਵੀ ਬਾਈ ਨੇ ਬਹੁਤ ਜਾਇਜ਼ ਕਰਿਆ, ਮੌਕੇ ਤੇ
ਚਲੋ ਮੌਕੇ ਤੇ ਹੋ ਜਾਂਦਾ ਹੁੰਦਾ।
ਮਾਨ ਤਾਨ ਕਰ ਦਾਂਗੇ ਜੇ ਕੋਈ ਬੰਦਾ ਆਇਆ ਘਰੇ।
ਹੋਰ ਵੀ ਹੋ ਜੂ। ਤੇ ਨੰਬਰ 3 ਵਾਲੀ ਤੇ ਹੀ ਮਾਰ ਲਿਓ ਨਿਗਾਹ।
ਹਾਂ ਹਾਂ, 3 ਨੰਬਰ ਤੇ।
ਚਾਰ ਦੰਦ।
ਆ ਲੈ ਤੀਜਾ ਨੰਬਰ।
ਦੂਜੇ ਸੂਏ ਝੋਟੀ ਚਾਰ ਦੰਦ ਮਗਰ ਕੱਟੀ ਹੈ, ਤਾਜ਼ੀ ਸੂਈ ਆ ਰਾਤ ਦੀ ਇਹ।
ਲੈ ਵੀ ਦੂਜਾ ਸੂਆ ਝੋਟੀ, ਚਾਰ ਦੰਦ, ਬਿਲਕੁਲ ਤਾਜੀ ਸੂਈ।
3 ਕਿਲੋ ਦੁੱਧ ਕੱਢਿਆ ਹੋਇਆ ਇਹਦਾ ਹਜੇ।
ਇਹਨੂੰ ਵੀ ਕਰ ਲਓ ਚੈੱਕ, ਤੋਰਾ ਤੂਰਾ ਕਰ ਲਓ ਚੈੱਕ।
ਜਿਵੇਂ ਤਾਜ਼ੀ ਸੂਈ, ਚਾਰ ਦੰਦ ਪਿਓਰ ਚੌਕੀ ਆ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਧਨੌਲਾ ਮੰਡੀ ਤੇ ਬਾਈ ਲੈ ਕੇ ਆਇਆ। ਤੇ ਚਲਦੀ ਚਲਦੀ ਵੀਡੀਓ ਨੂੰ ਬਾਈ ਜੀ ਸ਼ੇਅਰ ਕਰ ਦਿਓ, ਲਾਈਕ ਵੀ ਕਰ ਦਿਆ ਕਰੋ। 11 ਤਰੀਕ ਵਾਲੀ ਵੱਡੀ ਮੰਡੀ ਅੱਜ ਧਨੌਲਾ ਮੰਡੀ ਜਿਹੜੀ 11 ਤੇ 27 ਤਰੀਕ ਨੂੰ ਲੱਗਦੀ ਹੈ। 27 ਤਰੀਕ ਵਾਲੀ ਮੰਡੀ ਤੇ ਬਾਈ ਜਿਹੜਾ ਲੋਕਲ ਮਾਲ ਹੁੰਦਾ ਤੇ ਅੱਜ 11 ਵਾਲੀ ਮੰਡੀ ਤੇ ਜਿਹੜਾ ਵੱਡੀ ਮਾਤਰਾ ਦੇ ਵਿੱਚ ਮਾਲ ਆ ਜਿਹੜਾ ਪਹੁੰਚਦਾ ਬਾਹਰਲੀਆਂ ਸਟੇਟਾਂ ਦਾ ਵੀ। ਤੇ ਪੁੱਛਦੇ ਹਾਂ ਡਿਟੇਲ ਬਾਈ ਤੋਂ ਇਹਦੀ।
ਪਹਿਲਾਂ ਨੇ ਹੁਣ 14 ਕਿਲੋ ਦੁੱਧ ਕੱਢ ਦੂ, ਰਾਤ ਦੀ ਸੂਈ ਹੋਈ ਇਹਦਾ ਬਾਈ ਯਾਰ।
ਕਿੰਨਾ?
ਰਾਤ ਦੀ ਸੂਈ ਹੋਈ ਆ, ਹੁਣ ਮੈਂ ਐਵੇਂ ਝੂਠ ਮਾਰੀ ਵੀ 15 ਕੱਢ ਦੂ, 14 ਕਿਲੋ ਦੁੱਧ ਝੋਟੀ ਦੁੱਧ ਕੱਢ ਦੂ, ਰਾਤ ਦੀ ਸੂਈ ਹੋਈ ਆ 12 ਵਜੇ ਦੀ।
ਅੱਛਾ,
ਠੀਕ ਆ ਬਾਈ।
ਹਾਂ, ਹਲੇ ਇਹਦਾ ਐਸਟੀਮੇਟ ਹੈ ਨਹੀਂ, ਥਣ ਦੀ ਚਬਾਈ ਚਬੂਈ ਦੀ ਇੱਕ ਨੰਬਰ, 2-2.5 ਕਿਲੋ ਦੁੱਧ ਮੈਂ ਕੱਢ ਕੇ ਲਿਆਇਆਗਾ।
ਹਜੇ ਤਾਂ ਕੋਈ ਐਸਟੀਮੇਟ ਨਹੀਂ ਲਾਉਂਦੇ। ਹਾਂ,
ਬੱਚਾ ਕੀ ਆ ਬਾਈ ਮਗਰ?
ਹੈ ਮਗਰ ਇਹਦੇ ਕੱਟੀ ਆ ਜੀ। ਮਗਰ ਕੱਟੀ।
ਇਹਦੇ ਮਗਰ ਬੱਚਾ ਕੱਟੀ ਆ।
ਹਾਂ, ਇਹਦੇ ਮਗਰ ਕੱਟੀ ਆ। ਇਹ 1.35 ਦੀ ਦੇ ਦਾਂਗੇ ਵੀਰੇ ਯਾਰ।
ਲੈ ਦੇਖ ਸਕਦੇ ਹੋ ਬਾਈ ਤੁਸੀਂ।
1.35 ਦੀ।
ਹਾਂ, ਮੋਬਾਈਲ ਨੰਬਰ 9779475644 ਵੀਰੇ।
ਮੋਬਾਈਲ ਨੰਬਰ ਇੱਕ ਵਾਰੀ ਫੇਰ ਤੇ ਨਾਂ ਕੀ ਆਪਣਾ?
ਠੀਕ ਆ।
ਨਾਂ ਚਮਕੌਰ ਸਿੰਘ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ ਵੀਰੇ।
ਵਾਹ ਜੀ ਵਾਹ, ਖਾਦੀ ਬਣੇ ਪਤੰਦਰਾ, ਤੂੰ ਤਾਂ ਅੱਗ ਕੱਢਦਾ ਹੈ।
ਲੈ ਵੀ ਤਿੰਨ ਮੱਝਾਂ ਸੀ ਬਾਈ, ਤਿੰਨ ਮੱਝਾਂ ਸੀ ਬਾਈ ਕੋਲ, ਤਿੰਨੇ ਤੁਹਾਨੂੰ ਦਿਖਾਤੀਆਂ।
ਆ ਲਓ ਜੀ ਬਾਈ, ਸੰਪਰਕ ਕਰ ਲਿਓ।
ਥਣ ਹਵਾਨੇ ਦੀਆਂ ਬਿਲਕੁਲ ਸਾਫ਼ ਆ ਤੇ ਆਹ ਤਾਂ ਦੋਵੇਂ ਜਮੀ ਠੀਕ ਆ ਬਾਈ।
ਜਿੱਧਰ ਮਰਜੀ ਬਹਿ ਜੀ, ਆਹ ਕੱਟੀ ਤਾਂ ਇੰਨੀ ਪਿਆਰੀ ਦੇਖੀ ਦੇਖੀ ਲੈ,
ਦੇਖੋ ਯਾਰ ਸੀਲ ਫਣ ਦੇਖੋ ਬਾਈ।
ਲਓ ਜੀ, ਕਮਾਲਾਂ ਕਰ ਇੰਨੀ ਸੀਟ ਯਾਰ,
ਕਹਿ ਹਰੇਕ ਕੱਟੀ ਆ। ਲੈ
ਲੈ ਬਿਨਾ ਬੱਚਾ ਲਾਏ
ਮਗਰ ਬੱਚਾ, ਬਿਨਾਂ ਬੱਚੇ ਤੋਂ ਵੀ ਸੀਟ।
ਬਣਾ ਜਮਾ ਪੈਟਰੋਲ ਪੰਪ ਵਾਲਾ ਕੰਮ ਹੀ, ਜਦੋਂ ਮਰਜੀ ਜਾ ਕੇ ਹੱਥ ਲੋਡ ਨਹੀਂ ਹੈਗੀ ਐ।
ਧਾਰ ਧੂਰ ਦੇਖੋ, ਮਾਰੀ ਧਾਰ ਬਾਈ, ਧਾਰ ਮਾਰੀ, ਦੇਖ ਲੈ ਐ ਡਾਂਗ ਵਰਗੀ ਧਾਰ ਆ ਯਾਰ।
ਆਹ
ਠੀਕ ਆ ਬਾਈ, 1.15 ਦੀ ਰੇਟ ਵੀ ਬਿਲਕੁਲ ਜਾਇਜ਼ ਆ ਤੇ ਇਹਦਾ ਵੀ ਰੇਟ ਜਾਇਜ਼ ਆ।
1.15 ਦੀ ਸਿਰਫ।
ਆਹ 3 ਲੱਖ ਦੀ ਮਾਨਤਾਨ ਮੌਕੇ ਤੇ ਹੋ ਜੂ, ਬਾਕੀ ਕੋਲ ਆ ਕੇ ਪੂਰੀ ਤਸੱਲੀ ਕਰਕੇ ਖਰੀਦ ਸਕਦੇ ਹੋ ਬਾਈ। ਬਾਡੀ ਬਣਤਰ ਦੇਖੋ ਯਾਰ ਕਰਮ ਵਾਲੀ ਦੀ, ਬਹੁਤ ਜ਼ਿਆਦਾ ਖੁੱਲੀ ਡੁੱਲੀ ਮੱਝ ਆ ਤੇ ਓਨੀ ਖੁੱਲਾ ਡੁੱਲਾ ਜਿਹੜਾ ਹਵਾਨਾ, ਥਣ ਥੁਣ ਵੀ ਬਹੁਤ ਜ਼ਿਆਦਾ ਸੋਹਣਾ ਯਾਰ।
3 ਲੱਖ। ਕਿੰਨਾ ਦੁੱਧ ਹੈ?
ਚਾਰ ਡੱਬਿਆਂ ਚਾਰ ਡੰਗ ਚੋਲੇ।
18 ਲੀਟਰ ਤਿਆਰ, ਚਾਰ ਡੰਗ ਚੋਲੇ, 18 ਲੀਟਰ ਦੁੱਧ ਤਿਆਰ ਆ।
ਹਾਂ, ਸੂਆ ਤੀ
ਸੂਏ ਕਿਵੇਂ? ਤੀਜੇ ਸੂਏ ਆ।
ਲਓ ਜੀ, ਇੱਕ ਬੂਰੀ ਦਿਖਾਉਣ ਲੱਗਿਆ ਸਾਨੂੰ, ਬੂਰੀ ਚੈੱਕ ਕਰੋ ਤੁਰਦੀ ਨੂੰ।
ਇੱਕ ਹੋਰ ਪੂਰੀ ਤੇ ਕਰਾਉਣੇ ਆ
ਡਿਟੇਲ ਸਾਰੀ ਇਹਨੂੰ ਆਪਾਂ ਜਿਹੜੀ ਜਿਹੜੀ ਦੀ ਬਾਈ ਤੋਂ ਪੁੱਛ ਲਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਦੇਖੋ
ਤੋਰਾ ਤਾਰਾ ਕਰੋ ਜੀ। ਆ ਜਾ ਮੋੜ ਦਾ
ਦਰਮਿਆਨੇ ਜੇ ਕੱਦ ਕਾਠ ਚ ਆ, ਛੋਟਾ ਸਿੰਗ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਬਾਈ। ਦੇਖੋ ਬਾਡੀ ਬਣਤਰ ਦੀ ਬੜੀ ਬਾਕਮਾਲ ਆ, ਦਰਮਿਆਨੇ ਜੇ ਕੱਦ 'ਚ ਪੈਂਦੀ ਆ ਬਾਈ, ਝੋਟੀ ਪਲੀ ਹੋਈ ਆ ਤੇ ਲੇਵਾ ਲੂਆ ਵੀ ਕਰਮ ਵਾਲੀ ਦਾ ਜਿਹੜਾ ਬੜਾ ਬਾਕਮਾਲ ਆ ਤੇ ਪੂਰੀ ਠੰਡੀ ਆ ਬਾਈ। ਦੇਖੋ ਬਾਕੀ ਤੋਰੇ ਤੂਰੇ ਤੋਂ ਚੈੱਕ ਕਰ ਲਿਓ ਤੁਸੀਂ।
ਪੁੱਛ ਕੇ ਦੱਸੋ ਤੇ ਕਿੱਥੋਂ ਤੱਕ ਛੱਡੂ, ਕਿੰਨਾ ਕੀ ਬੱਚਾ ਹੈ, ਕਿਹੜਾ ਪਿੰਡ, ਸਾਰੀ ਡਿਟੇਲ ਲਵਾਂਗੇ ਇਹ ਤੋਂ ਪੁੱਛ ਕੇ।
ਪੁੱਛਦੇ ਆ ਡਿਟੇਲ ਬਾਈ ਨੂੰ।
ਕੱਟੀ ਪਹਿਲੇ ਬੱਚਾ ਕੀ ਇਹਦੇ ਮਗਰ?
ਪਹਿਲਾ ਸੂਆ ਜੀ ਬਾਈ। ਕੱਟੀ ਹੈ ਜੀ।
ਕੱਟੀ।
ਕਿੱਥੇ ਆ ਬਾਈ ਬੱਚਾ ਕਿਹੜਾ?
ਇਹਦਾ ਉਹਲੇ ਚ ਆ ਖੜਾ।
ਲੈ ਵੀ ਬੱਚਾ ਮਗਰ ਕੱਟੀ ਆ, ਕੱਟੀ ਕੱਟੀ ਕਾਲੀ ਆ।
ਸੱਤਵਾਂ ਦਿਨ ਸੂਈ ਨੂੰ ਹੈ ਜੀ ਬਾਈ।
ਹੈ
ਸੱਤਵਾਂ ਦਿਨ ਸੂਈ ਨੂੰ।
ਹਾਂਜੀ ਹਾਂਜੀ ਬਾਈ।
ਤੇ ਦੁੱਧ ਕਿੰਨਾ ਕੱਢੂ?
10 ਕਿਲੋ ਦੁੱਧ ਹੁਣ ਤਿਆਰ ਜੀ ਬਾਈ।
ਪੱਕਾ ਐ ਕੰਡਾ
ਨੱਟੀ ਜਮਾ ਕੰਡਾ ਕਰਕੇ ਦੇਵਾਂਗੇ ਬਾਈ ਜੀ।
ਕਿੰਨਾ ਕੁ ਦੇ ਦੂ ਬਾਈ ਅੰਦਾਜ਼ਾ ਜਾ?
12 ਕਿਲੋ ਦੇਊਗੀ ਜੀ ਬਾਈ।
12 ਲੀਟਰ ਦੁੱਧ ਕੱਢ।
12 ਕਿਲੋ।
ਹਾਂਜੀ ਹਾਂਜੀ, ਚੌਕ ਦੇ ਪਾਈ ਖੜੀ ਹੈ ਨਾਲ ਚੌਕੀ ਹੈ।
ਅੱਛਾ, ਚੌਕੀ ਆ।
ਚੌਗੀ ਆ।
ਤੇ
ਚਵਾਈ ਚਬੂਈ ਦੀ ਚੰਗੀ ਆ, ਪੋਲੀ ਆ।
ਜਮਾ ਓਕੇ ਜੀ, ਓਕੇ।
ਅੱਛਾ, ਤੇ ਕਿੰਨੇ ਪੈਸੇ ਮੰਗਦੇ?
ਮੁੱਲ ਤਾਂ 1.40 ਕਰਦੇ ਆ ਜੀ ਬਾਈ।
ਐ ਜੇਬ ਚ ਪਾ ਕੇ ਉੱਤੇ ਬਟਨ ਲਾਉਣ ਵਾਲੇ
ਮੌਕੇ ਤੇ ਕਰ ਲਾਂਗੇ,
ਓਕੇ,
ਹੋ ਜੂ ਮਾਨਤਾਨ ਖੁੱਲਾ।
ਜਮਾ ਕਰ ਦਿਆਂਗੇ ਬਾਈ।
ਫੋਨ
ਖੁੱਲਾ ਰੱਜ ਕੇ। ਤੇ ਮੋਬਾਈਲ
ਨੰਬਰ ਆਪਣਾ
84270 ਜੀ 31507 ਬਾਈ।
ਲੈ ਵੀ ਆ ਬਾਈ ਦਾ ਫੋਨ।
ਇੱਕ ਵਾਰੀ ਫੇਰ ਬੋਲੋ।
84270 31507 ਜੀ।
ਲੈ
ਪਿੰਡ ਕਿਹੜਾ?
ਪਿੰਡ ਆਪਣਾ ਆਕਲੀ ਆ ਜੀ,
ਜ਼ਿਲ੍ਹਾ ਮਾਨਸਾ।
ਆ ਜੋ ਕਿਰਲੇ ਕੋਲੇ,
ਜੈਤੋ ਮੰਡੀ ਕੋਲੇ।
ਜੈਤੋ ਮੰਡੀ ਕੋਲੇ ਅਕਲੀ ਆ। ਠੀਕ ਹੈ। ਲੈ ਬਾਈ, ਉਹ ਏਰੀਏ ਦੇ ਬੰਦੇ ਕਿਹੜੇ ਵੀਡੀਓ ਦੇਖਦੇ ਆ। ਡੰਗਰ ਚੰਗਾ ਆ ਗਾ।
ਬੂਰੀ ਝੋਟੀ ਬਣਾ ਲਿਓ ਸੰਪਰਕ ਵੀ, ਜਾਇਜ਼ ਭਾ। ਵੇਖ ਦੋ ਬਾਈ ਕੱਟੀਆਂ ਲੈ ਕੇ ਆਇਆ। ਦੇਖੋ ਵੀ ਦੋ ਬਾਈ ਜਿਹੜਾ ਕੱਟੀਆਂ ਲੈ ਕੇ ਆਇਆ ਬਾਈ, ਦੋ ਪਿਓਰ ਮੋਹਰਾ ਦੇ ਵਿੱਚ ਜੈਡ ਬਲੈਕ ਕੱਟੀਆਂ। ਡਿਟੇਲ ਬਾਈ ਨੂੰ ਪੁੱਛਾਂ ਕਿੰਨੇ ਟਾਈਮ ਦੀਆਂ ਹੋਈਆਂ ਤੇ ਕੀ ਰੇਟ ਮੰਗਦਾ। ਕਿੰਨੇ ਕਿੰਨੇ ਟਾਈਮ ਦੀਆਂ ਹੋ ਗਏ ਬਾਈ ਕੱਟੀਆਂ?
ਆਹ ਤਾਂ ਹੋਊ ਬਈ 17 18 ਮਹੀਨਿਆਂ ਦੀ।
ਵੱਡੀ 18 ਮਹੀਨਿਆਂ ਦੀ, ਛੋਟੀ 13 ਮਹੀਨਿਆਂ ਦੀ।
ਹਾਂ, ਇਹ 13 ਕੁ ਮਹੀਨਿਆਂ ਦੀ ਆ ਬਈ।
ਆਪਣੀਆਂ ਘਰ ਦੀਆਂ ਬਾਈ ਕਿ ਵਪਾਰ ਦਾ?
ਨਹੀਂ ਬਈ, ਚਾਚੇ ਤੋਂ ਲਈਆਂ ਹੋਈਆਂ ਨੇ, ਹੈਗੇ ਵਪਾਰੀਆਂ ਕੋਈ ਲਈਆਂ, ਪਰ ਆਪਣੀਆਂ ਘਰੋਂ ਹੋਈਆਂ ਨੇ।
ਅੱਛਾ,
ਹਾਂ, ਐ ਨਹੀਂ ਕੋਈ ਵੀ ਆਪਣੀਆਂ ਘਰੋਂ ਘਰੋਂ ਨਹੀਂ ਹੈਗੀਆਂ ਬਈ।
ਤੇ ਮੁੱਲ ਕੀ ਕੀ ਆ ਬਾਈ? ਜਿਵੇਂ ਆ ਵੱਡੀ ਇਹਦਾ ਮੁੱਲ ਕੀ ਆ?
ਇਹਦਾ ਬਈ ਵੱਡੀ ਦਾ ਤਾਂ ਦੇ ਦਾਂਗੇ 30,000 ਰੁਪਏ ਦੀ ਬਈ।
30,000 ਦੀ।
ਹਾਂ, ਛੋਟੀ ਦੇ ਦਾਂਗੇ 28,000 ਰੁਪਏ ਦੀ ਬਈ।
ਛੋਟੀ 28,000 ਦੀ।
ਹਾਂ, ਇਹਦੀ ਬਈ ਮਾੜੀ ਜਿਹੀ ਤਸੱਲੀ ਹੈ, ਇਹ ਆਪਣੀ ਜ਼ਿਆਦੇ ਘਰੂ ਹੈ, ਉਹਦੀ ਕੋਈ ਬਾਹਲੀ ਜ਼ਿਆਦਾ ਫਲਾਈਟੀ ਨਹੀਂ ਹੈਗੀ ਬਈ।
ਠੀਕ ਹੈ। ਛੋਟੀ ਮਤਲਬ ਸ਼ਹਿਰੀ ਵਾਲੀ ਹੈ।
ਇਹ ਫਲਾਈਟੀ ਵਾਲੀ ਹੈ ਬਈ, ਇਹ ਆਪਣੇ ਘਰੋਂ ਹੀ ਮੰਨ।
ਠੀਕ ਠੀਕ ਹੈ। ਇਹਦਾ ਮੁੱਲ?
ਇਹਦਾ ਬਈ 28,000, ਵੱਡੀ ਦਾ 30,000 ਰੁਪਏ।
ਇਹਦਾ 28,000 ਤੇ ਵੱਡੀ ਦਾ? ਵੱਡੀ ਦਾ 30,000। ਵਿੱਚੋਂ ਮਾਨਦਾਨ ਹੋਰ ਵੀ ਹੋ ਜੂ ਮਾੜਾ ਮੋਟਾ।
ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਬਈ।
ਫੋਨ ਨੰਬਰ ਬਾਈ?
ਫੋਨ ਨੰਬਰ 97792 19934 ਬਈ।
ਠੀਕ ਆ ਬਾਈ, 19934। ਲੈ ਵੀ ਇੱਕ ਵਾਰੀ ਫੇਸ ਕੁਆਲਿਟੀ ਚੈੱਕ ਕਰ ਲਿਓ। ਸਿੰਗ ਜਮਾ ਕੁੰਡਾ ਕਰਦੀਆਂ ਆਉਂਦੀਆਂ, ਸੋਹਣੀ ਫੇਸ ਕੁਆਲਿਟੀ ਆ।
ਜੋੜੇ ਦਾ ਕਿੰਨਾ ਮੰਗਿਆ ਬਾਈ?
ਤੇ
ਜੋੜੇ ਦਾ 60,000।
7000।
ਲੈ ਥੋੜੀਆਂ ਤੋਰੀ ਬਾਈ ਇਹਦੇ ਨੂੰ ਹੋਰ ਇੱਕ ਵਾਰੀ ਤੋਰਾ ਵੀ ਚੈੱਕ ਕਰ ਲਓ ਬਾਈ।
ਹੋਰ ਲੈ ਵੀ ਜੋੜੇ ਦਾ ਬਾਈ ਮੁੱਲ 60,000 ਰੁਪਇਆ ਕਰਦਾਗਾ।
ਲੈ ਕੱਟੀਆਂ ਚੰਗੀਆਂ ਪਲੀਆਂ ਹੋਈਆਂ ਤੇ ਬਣਾ ਲਿਓ ਸੰਪਰਕ ਬਾਈ ਨਾਲ। ਪਸ਼ੂ ਮੰਡੀ ਧਨੌਲਾ ਦੇ ਉੱਪਰ ਲੈ ਕੇ ਆਇਆ, ਚੰਗੀਆਂ ਕੱਟੀਆਂ ਯਾਰ ਦੋਵੇਂ।
ਮੋੜ ਲਿਆ ਬਾਈ, ਮੋੜ ਲਿਆ।
ਦੇਖੋ ਤੋਰਾ ਤੂਰਾ ਕਰ ਲਓ ਚੈੱਕ। ਕੱਟੀਆਂ ਦੋਨੇ ਸੁਨੱਖੀਆਂ ਪਲੀਆਂ ਹੋਈਆਂ ਕੱਟੀਆਂ ਤੇ ਪੂਰਾ ਤਸੱਲੀ ਵਾਲਾ ਕੰਮ ਆ। ਛੋਟੀ ਬਾਈ ਕਹਿੰਦਾ ਵੀ ਪੂਰੀ ਫੁੱਲ ਤਸੱਲੀ ਵਾਲੀ ਆ ਤੇ ਬਣਤਰ ਦੋਨੇ ਚੰਗੀਆਂ ਦੀ, ਆਪਣਾ ਦੋਨੇ ਕੱਟੀਆਂ ਦੀ ਜਿਹੜੀ ਚੰਗੀ ਆ ਬਾਈ। ਪੁੜਾ ਪੜਾ ਦੇਖੋ ਤੇ ਥਾਣਾ ਹਵਾਨੇ ਦੀਆਂ ਵੀ ਬਿਲਕੁਲ ਸਾਫ਼ ਆ। ਦੇਖੋ ਚਾਰੋਂ ਥਾਣਾ, ਕੋਈ ਫੋੜ ਸਾਂਗ ਨਹੀਂ। ਇਹਦਾ ਵੀ ਦੇਖ ਲਓ ਹਵਾਨਾ। ਚੰਗੀਆਂ ਕੱਟੀਆਂ ਲੈ ਬਣਾ ਲਿਓ ਸੰਪਰਕ ਬਾਈ ਨਾਲ। ਪਸ਼ੂ ਮੰਡੀ ਧਨੌਲਾ ਦੇ ਉੱਪਰ ਲੈ ਕੇ ਆਇਆ ਬਾਈ।
ਓਏ ਮਾੜਾ ਜਿਹਾ ਆਹ ਕੱਟੀ ਲੈ ਕੇ ਗਏ ਆ। ਕਿਹੜੇ ਕਹਿੰਦੇ ਹੁੰਦੇ ਆ ਤੂੰ ਕਾਟੂ ਚ ਰੋਜ਼ ਵੀਡੀਓ ਬਣਾਉਂਦਾ ਰਹਿਣਾ, ਤੂੰ ਵੀ ਲੈ ਲੈ ਕੋਈ। ਆਹ ਲੈ ਕੇ ਗਿਆ ਬਾਈ ਕੱਟੀ, ਤੇ ਇੱਧਰ ਦਿਖਾ ਦੇ। ਆਹ ਕੱਟੀ ਲੈ ਕੇ ਗਏ ਆ ਬਾਈ ਅੱਜ ਤੇ।
ਆਹ ਕੱਟੀ ਲੈ ਲਈ ਬਾਈ, ਜਮਾ ਲੈ ਲਈ ਬਾਈ ਮਾਲਵੇ ਵਾਲੇ ਨੇ। ਹੈ ਕਿੰਨੇ?
ਹਾਂ, ਮਾਲਵਾ ਬਲੌਗਰ YouTube channel ਵਾਲੇ ਕਹਿੰਦੇ ਯਾਰ ਇੱਕ ਮੇਰੇ ਪਹਿਲਾਂ ਹੋਰ ਵੀ ਦੱਸਦਾ, ਕੱਟੀ ਘਰੇ ਖੜੀ ਹੈਗੀ, ਉਹ ਐਡੀ ਕੁ ਲੈਤੀ ਸੀ ਕਾਟੂ ਵਾਲਿਆਂ ਤੋਂ, ਰਾਜ ਤੁਰੇ ਜਾਂਦੇ ਸੀ, ਉਹ 7000 ਮੰਗਦੇ ਸੀ, 6.5 ਚ ਲੈ ਲਈ ਸੀ। ਤੇ ਐਦੂ ਵੱਡੀ ਬਣੀ ਖੜੀ ਆ ਘਰੇ।
ਤੇ ਕੈ ਪੈਸਿਆਂ ਦੀ ਲੈ ਲਈ ਅੰਕਲ ਇਹ?
ਇਹ 20,000 ਦੀ ਕੱਟੀ ਲੈਤੀ ਆ ਬਾਈ ਇਹ।
20,000 ਦੀ ਲੈ ਲਈ।
ਹਾਂ
ਤੇ ਤੂੰ ਪਾਉਣਾਗਾ ਆਪਣੇ ਕਾਟੂ ਮਾਲ ਵਾਲਿਆਂ ਦੀਆਂ ਨਾ, ਨਾਲੇ ਕੱਟਿਆਂ ਦੀਆਂ ਵੀ, ਕੱਟੀਆਂ ਦੀਆਂ ਵੀ ਜਾਨ ਬਚਾਉਣ ਦੇ ਵਾਸਤੇ ਲੈ ਲਿਆ ਕਰੋ।
ਹਾਂ, ਕਾਟੂ ਵਾਲਿਆਂ ਦੀ ਵੀਡੀਓ। ਹਾਂ ਹਾਂ ਹਾਂ,
ਪਰ ਜਿਹੜੇ ਵੇਚਣ ਵਾਲੇ ਕੀ ਰੇਟ ਰੂਟ ਕਿਵੇਂ ਕਰਦੇ ਆ ਯਾਰ, ਇਹ ਵੀ ਮਾੜੀ ਬੋਲ।
ਇੱਥੇ ਤਾਂ ਇਹ ਸਾਲਾਂ ਚਕਾਉਂਦੇ ਨੇ, ਅਸੀਂ 30 ਲੈਵਾਂਗੇ, 35 ਲੈਵਾਂਗੇ।
ਹਾਂ ਹਾਂ,
ਆਹ ਕੋਈ ਭਲਾ ਮਾਨਸ ਬੰਦਾ ਸੀ, ਇਹਨੇ ਜਾਇਜ਼ ਜੇ ਮੰਗੇ, ਜਾਇਜ਼ ਜੇ ਮੰਗੇ ਲੈ ਲੈ।
ਇਹਨੇ ਜਾਇਜ਼ ਦੇ ਦਿੱਤੀ ਹੈ ਨਾ,
ਕਿਹੜੇ ਹੁਣ ਚਾਹ ਐਡੀ ਕੁ ਕੱਟੀ ਦਾ 40 40 ਮੰਗੀ ਜਾਂਦੇ ਆ ਯਾਰ, ਮੁੜ ਕੇ ਕਾਟੂ ਵਾਲਿਆਂ ਨੂੰ 15 15 ਦੀਆਂ ਦੇ ਕੇ ਵਗ ਜਾਂਦੇ ਆ, ਕਦੋਂ ਹੱਥ ਨੇ ਮੇਲਾ ਵਿਚੜਦਾ।
40 ਵੀ ਮੰਗੀ ਜਾਂਦੇ ਆ। ਵੀ ਜਾਇਜ਼ ਪ੍ਰੋਫਿਟ ਲੈ ਲਿਆ ਕਰਨ ਨਾ, ਧੱਕਾ ਕਰਨ ਲੱਗ ਗਏ ਬੰਦੇ।
ਹਾਂ, ਜਾਇਜ਼ ਲੈ ਲਿਆ ਕਰ। ਜੇ ਪਹਿਲਾਂ ਹੀ ਹੁਣ ਮਗਰੋਂ 15 ਦੀ ਦਿੰਦੇ ਜਾਂ ਆਪਾਂ ਨੂੰ 16 ਦੀ ਵੀ ਦੇ ਦਿਆ ਕਰਨ।
ਹਾਂ ਹਾਂ, ਸਹੀ ਗੱਲ ਆ।
ਹੈਂ, ਕਾਟੂ ਚ ਮਗਰੋਂ ਕਦੋਂ ਜਾਣ ਵੇਲੇ ਕੋਈ ਲੈਂਦਾ ਨਹੀਂ, ਉਦੋਂ ਕਾਟੂ ਚ ਫੜਾ ਜਾਂਦੇ ਆ, ਟਰੱਕ ਭਰ ਦਿੰਦੇ ਆ ਉਹਨਾਂ ਦਾ।
ਲੈ ਵੀ ਆਹ ਕੱਟੀ ਲੈਤੀ ਅੰਕਲ ਨੇ 20,000 ਰੁਪਏ ਦੀ, ਵਿੱਚ ਮੰਗੀ ਜਾਂਦੇ ਐਡੀਆਂ ਐਡੀਆਂ ਦਾ 35 35 40 40 ਹਜ਼ਾਰ। ਤੇ ਜਿਹੜੇ ਵੀ ਜਿੰਨੇ ਭਰਾ ਵੇਚਣ ਵਾਲੇ ਲੈ ਕੇ ਆਉਂਦੇ ਹੁੰਦੇ ਹੋ ਬਾਈ, ਬੇਨਤੀ ਆ ਵੀ ਜਾਇਜ਼ ਜਿਹਾ ਪ੍ਰੋਫਿਟ ਲੈ ਲਿਆ ਕਰੋ ਯਾਰ। ਜੇ ਵੀਡੀਓ ਪੈਣ ਲੱਗ ਗਈਆਂ ਤਾਂ ਇਹਦਾ ਮਤਲਬ ਐ ਨਹੀਂ ਵੀ ਆਪਾਂ ਕਿਸੇ ਦਾ ਝੁੱਗਾ ਲਾਉਣਾ, ਜਾਇਜ਼ ਪ੍ਰੋਫਿਟ ਲੈ ਲਿਆ ਕਰੋ। ਆਹ ਬਾਈ ਤੋਂ ਕੱਟੀਆਂ ਲੈਤੀਆਂ, ਜਾਇਜ਼ ਮੁੱਲ 'ਚ ਦਿੱਤੀ ਆ ਬਾਈ ਨੇ ਕੱਟੀ।
ਹਾਂ,
ਧੰਨਵਾਦ। ਆਹ ਲੈ ਲਈ ਅੱਜ ਮਾਲਵਾ ਬਲੌਗਰ ਨੇ ਬਾਈ ਕੱਟੀ।
ਮੈਂ ਆਏ ਨਾ ਜੀ, ਜੇ ਤਾਂ ਉਹਨਾਂ ਦੀ ਵੇਖ ਗਈਆਂ ਫਿਰ ਤਾਂ ਪੱਕਾ ਲੈ ਕੇ ਜਾਊਂ।
ਦੇਖ ਲੈ। ਇਹਨਾਂ ਬਾਈਆਂ ਨੇ ਇੱਕ ਕੱਟੀ ਹੋਰ ਲੈ ਲਈ ਇਸੇ ਵੀਰ ਕੋਲੋਂ। ਬੰਦਾ ਯਾਰ ਬਹੁਤ ਵਧੀਆ, ਇਹ ਜਾਇਜ਼ ਜਾਇਜ਼ ਡੰਗਰ ਦਿੰਦਾ ਹੈਗਾ। ਆਹ ਕੱਟੀ ਦੂਜੇ ਨੰਬਰ ਤੇ ਪਹਿਲਾਂ ਮੈਂ ਲੈਤੀ ਸੀ ਇੱਕ ਕੱਟੀ, ਤੇ ਇੱਕ ਆਹ ਬਾਈਆਂ ਨੇ ਖਰੀਦ ਲਈ। ਚਲੋ ਗੁਪਤ ਰੇਟ ਹੁੰਦਾ ਅਗਲੇ ਦਾ। ਕਿੰਨੇ ਦੀ ਲੈ ਲਈ? ਕੀ ਹਾਲ ਆ ਬਾਈ ਦਾ?
ਵਧੀਆ ਜੀ, ਵਧੀਆ।
ਕਹਿ ਵਿਕ ਗਿਆ ਦੋ।
ਦੋ ਵੇਚ ਗਏ।
ਚਲੋ, ਤੇ ਪਿੰਡ ਕਿਹੜਾ ਤੇਰਾ?
ਹਰੀਗੜ੍ਹ ਹੈ ਜੀ।
ਹਰੀਗੜ੍ਹ। ਮੋਬਾਈਲ ਨੰਬਰ ਕਿੰਨਾ ਤੇਰਾ?
88376 ਜੀ 68046।
ਅੱਛਾ, ਆਹ ਬਾਈ ਕੱਟੀਆਂ ਰੱਖਦਾ ਇਹ, ਮੈਂ ਕੁਛ ਪਹਿਲਾਂ ਵੀ ਸ਼ਾਰਟ ਪਾਇਆ ਗਾ, ਤੇ ਵਧੀਆ ਜਾਇਜ਼ ਰੇਟ ਨਾਲ ਹੀ ਲੈ ਦੇ ਦਿੰਦਾ ਬਾਈ, ਤੇ ਜਾਇਜ਼ ਹੀ ਰੇਟ ਆ। ਤੇ ਤੇਰਾ ਮੋਬਾਈਲ ਨੰਬਰ, ਆਹ ਮੋਬਾਈਲ ਨੰਬਰ ਦੇ ਕੇ ਜਾਈ ਤੇਰਾ ਕਿੰਨਾ?
88376 ਜੀ 68046 88376 68046।
ਇੱਕ ਵਾਰੀ ਫਿਰ ਬੋਲ। ਨਾਂ ਕੀ ਆ?
ਰਮਨ ਹੈ ਜੀ।
ਰਮਨ। ਠੀਕ ਆ ਜੀ।
ਦੇਖੋ ਹਵਾਨੇ ਹਵੂਨੇ ਦੀ ਬਾ ਕਮਾਲ ਆ ਯਾਰ। ਤੇ ਦੁੱਧ ਵਾਲੀ ਨਾੜ ਦੇਖੋ ਕਰਮ ਵਾਲੀ ਦੀ ਕਿੱਥੇ ਪਈ ਆ। ਦੇਖੋ ਹਵਾਨਾ ਹਵੂਨਾ ਵੀ ਦੇਖ ਲਓ, ਬਿਲਕੁਲ ਸਾਫ਼ ਥਣ ਹਵਾਨੇ ਦੀ ਆ, ਸੋਹਣਾ ਥਣ ਲੱਗਾ। ਤੇ ਦੁੱਧ ਵਾਲੀ ਨਾੜ ਦੇਖੋ ਯਾਰ, ਬਹੁਤ ਮੋਟੀ ਮਿਲਕ ਵੇਨ ਆ, ਬੋਡੀ ਢਾਂਚੇ ਦੀ ਵੀ ਚੰਗੀ ਆ। ਬਣਤਰ ਦੇਖੋ ਬਾਕਮਾਲ ਬਣਤਰ ਆ ਮੱਝ ਦੀ, ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਮੱਝ ਆ। ਤੇ ਹਵਾਨਾ ਇੱਥੋਂ ਦੇਖ ਸਕਦੇ ਹੋ। ਬਾਕੀ ਤੁਹਾਨੂੰ ਤੋਰ ਕੇ ਵੀ ਚੈੱਕ ਕਰਾ ਦਾਂਗੇ। ਬਾਕੀ ਤੁਰਦੀ ਨੂੰ ਜੱਜ ਕਰ ਲਿਓ। ਖੋਲੀ ਬਾਈ ਤੋਰੀ?
ਤੋਰਦੀ।
ਹਾਂ, ਤੋਰ ਦਿਓ ਇੱਕ ਵਾਰੀ, ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ ਬਾਈ। ਬੋਡੀ ਢਾਂਚੇ ਦੀ ਦੇਖ ਲਿਓ, ਸੋਹਣੀ ਬੋਡੀ ਢਾਂਚੇ ਦੀ ਆ, ਪਿੱਠ ਪੁੜੇ ਦੀ ਬਣਤਰ ਬਹੁਤ ਸੋਹਣੀ ਆ ਯਾਰ। ਬਿਲਕੁਲ ਜਾਤ ਬਰੀਡ ਵਾਲੀ ਮੱਝ ਆ ਤੇ ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਆ, ਸੋਹਣੀ ਫੇਸ ਕੁਆਲਿਟੀ ਆ। ਤੇ ਲੈ ਤੁਰਦੀ ਦਾ ਤੋਰਾ ਤੂਰਾ ਚੈੱਕ ਕਰ ਲਿਓ। ਥਣ ਹਵਾਨੇ ਦੀ ਬਿਲਕੁਲ ਸਾਫ਼ ਆ। ਦੇਖੋ ਫੇਸ ਕੁਆਲਿਟੀ ਦੀ ਵੀ ਚੰਗੀ ਆ, ਮੂੰਹ ਮੱਥੇ ਦੀ ਸੋਹਣੀ ਆ ਮੱਝ, ਸਿੰਗਾਂ ਸੁੰਗਾਂ ਦੀ ਬਿਲਕੁਲ ਕੁੰਡੀ ਤੇ ਚੰਗੇ ਬੋਡੀ ਢਾਂਚੇ ਵਾਲੀ ਆ ਬਾਈ। ਬਿਲਕੁਲ ਸਾਫ਼ ਸੁਥਰੀ ਮੱਝ ਆ। ਜਾਣਕਾਰੀ ਸਾਰੀ ਜਿਹੜੀ ਦੀ ਆਪਾਂ ਬਾਈ ਤੋਂ ਲੈ ਲਾਂਗੇ। ਪਸ਼ੂ ਮੰਡੀ ਧਨੌਲਾ।
ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭਾਜੀ।
ਬਾਈ ਨਾਂ ਦੱਸ ਆਪਣਾ।
ਗੁਰਵਿੰਦਰ ਸਿੰਘ ਆ ਜੀ।
ਗੁਰਵਿੰਦਰ ਸਿੰਘ, ਪਿੰਡ ਕਿਹੜਾ ਬਾਈ?
ਚਲਾੜੀ ਜੀ, ਅੰਮ੍ਰਿਤਸਰ।
ਚਰਾੜੀ, ਜ਼ਿਲ੍ਹਾ ਕਿਹੜਾ ਪੈਂਦਾ? ਅੰਮ੍ਰਿਤਸਰ ਤੋਂ ਆਇਆ। ਠੀਕ ਆ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਤੀ, ਸੂਆ ਕਿਹੜਾ ਸੂਈ ਇਸ ਵਾਰ?
ਇਹ ਤੀਜਾ ਸੂਆ ਜੀ।
ਤੀਜਾ ਸੂਆ ਇਸ ਵਾਰ ਸੂਈ ਹੈ। ਤੇ ਕਿੰਨੇ ਦਿਨਾਂ ਦੀ ਬਾਈ?
ਇਹਨੂੰ ਸੂਈ ਨੂੰ ਭਾਜੀ 15-20 ਦਿਨ ਹੋ ਗਏ ਆ।
15 ਦਿਨ 20 ਦਿਨ ਸੂਈ ਨੂੰ ਹੋ ਗਏ। ਤੇ ਬੱਚਾ ਕੀ ਦੇਤਾ ਬਾਈ?
ਕੱਟਾ ਜੀ।
ਬੱਚਾ ਮਗਰ ਕੱਟਾ ਹੀ ਦੇਖ ਸਕਦੇ ਹੋ ਤੁਸੀਂ, ਮੱਥੇ 'ਚ ਬੱਲ ਆ। 15 ਤੋਂ 20 ਦਿਨ ਬਾਈ ਦੇ ਦੱਸਣ ਮੁਤਾਬਕ ਕਿਹੜਾ ਬਾਈ ਸੂਈ ਨੂੰ ਹੋ ਗਏ। ਤੇ 15-20 ਦਿਨਾਂ ਦੀ ਸੂਈ ਥੱਲੇ ਹੁਣ ਦੁੱਧ ਕਿੰਨਾ ਕੁ ਤਿਆਰ ਆ ਬਾਈ?
13 ਕਿਲੋ ਦੁੱਧ ਤਿਆਰ ਆ ਜੀ।
13 ਕਿਲੋ ਪੂਰਾ ਤਸੱਲੀ ਕਰਾ ਦਾਂਗੇ, ਦੋ ਡੰਗ ਤਿੰਨ ਡੰਗ।
13 ਕਿਲੋ ਐ ਲੀਟਰ ਵਾਲਾ ਜੀ, ਕੋਈ ਲੀਟਰ ਮਾਰ ਕੇ ਲਵੇ।
ਠੀਕ ਆ।
ਹਾਂਜੀ, ਚੁਆਈ ਇੱਕ ਨੰਬਰ ਜਿਹੜੀ ਮੋਟੀ ਚੋਣ ਭਾਜੀ।
ਚਵਾਈ ਚਬੂਰੀ ਚੰਗੀ ਆ, ਪੋਲੀ ਆ, ਨਰਮ ਆ। ਠੀਕ ਆ,
ਮੁੱਲ ਭਾਵੇਂ ਕੋਈ 95 ਕਰਾ ਲੇ, ਭਾਵੇਂ 92 ਕਰਾ ਲੇ, ਇਹ 87,000 ਦੀ ਹਾਂ ਨਾ, ਹਾਂ ਨਾ ਹੀ ਆ ਬਸ।
ਠੀਕ ਆ। 87,000 ਦੀ। ਲੈ ਵੀ ਬਾਹਲਾ ਜ਼ਿਆਦਾ ਜਾਇਜ਼ ਮੁੱਲ ਕਰਿਆ ਬਾਈ ਨੇ।
ਜਾਇਜ਼ ਮੁੱਲ ਹੀ ਕੀਤਾ ਵਾ ਜੀ।
ਤੇ ਸਵਾ ਸਵਾ ਲੱਖ, ਡੇਢ ਡੇਢ ਲੱਖ ਮੰਗੀ ਜਾਂਦੇ ਆ ਬਾਈ। ਦੁੱਧ ਵਾਲੀ ਮੱਝ ਆ, ਦੇਖੋ ਲਿੱਸੀ ਜ਼ਰੂਰ ਆ ਪਰ ਦੁੱਧ ਵਾਲੀ ਆ, ਜਾਤ ਬਰੀਡ 'ਚ ਮੱਝ ਆ ਬਾਈ। ਤੇ ਥਾਣਾ ਹਵਾਨੇ ਦੀ ਬਿਲਕੁਲ ਓਕੇ ਆ, ਮਗਰ ਬੱਚਾ ਕੱਟਾ। ਬਾਈ ਕਹਿੰਦਾ ਵੀ 87,000 ਦੇਣ ਲੈਣ ਹੋ ਜੂ।
ਚੂਣ ਚਾਣ ਬੜੀ ਵਧੀਆ ਜੀ।
ਤੇ ਚੋਣ ਚਾਣ ਵੀ ਬੜਾ ਸੋਹਣਾ ਬਾਈ ਦੇ ਦੱਸਣ ਮੁਤਾਬਕ। ਫੋਨ ਨੰਬਰ ਬਾਈ ਆਪਣਾ?
82648 69197 97।
82648 99197। ਇਹ ਬਾਈ ਦਾ ਫੋਨ ਨੰਬਰ ਆ, ਲੈ ਬਣਾ ਲਿਓ ਸੰਪਰਕ। ਬਹੁਤ ਜਾਇਜ਼ ਮੁੱਲ ਦੀ 87,000 ਵਿੱਚੋਂ ਮਾਨਤਾਨ ਮੌਕੇ ਤੇ ਮਾੜਾ ਮੋਟਾ ਹੋਰ ਵੀ ਹੋ ਜੂ। ਤੇ ਬਣਾ ਲਿਓ ਸੰਪਰਕ ਬਾਈ। ਦੇਖੋ
ਸਾਡੀ ਮੈਂ ਲੈਵਲ ਹੋਏ
ਨਮੂਨਾ ਦੇਖੋ ਕਰਮ ਵਾਲੀ ਦਾ, ਬਾਕਮਾਲ ਹਮਾਨਾ ਜਰਾ ਗਾੜੀ ਅੰਗੂੜੀ ਦੇਖੋ, ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਾਣਾ ਬਾਈ। ਤੋਰ ਕੇ ਦਿਖਾਵਾਂਗੇ ਬਾਰੋ ਬਾਰੀ ਇਹਨਾਂ ਨੂੰ। ਦੇਖੋ ਹਵਾਨਾ ਹਮੂਨਾ ਬੜਾ ਸੋਹਣਾ ਆਹ ਬੰਦ 'ਚ ਪੈਂਦੀ ਆ ਤੇ ਪਰ ਦੁੱਧ ਵਾਲੀ ਮੱਝ ਹੋਊ। ਬਾਡੀ ਬਣਤਰ ਕੰਨੀ ਕੋਈ ਕਮੀ ਪੇਸ਼ੀ ਨਹੀਂ, ਫੁੱਲ ਕੱਦ ਫੁੱਲ ਵਜਨ ਤੇ ਚੰਗੀ ਸਮੀ ਹੋਈ ਮੱਝ ਆ। ਤੇ ਬਈ ਆ ਇੱਧਰ
ਕੱਟੀ ਮਗਰ।
ਬਈ, ਕਿਹੜਾ ਸੂਆ ਸੂਈ ਆ ਮੱਝ ਇਹ?
ਇਹ ਦੂਜਾ ਸੂਆ ਸੂਈ।
ਦੂਜਾ ਸੂਆ ਇਸ ਵਾਰ ਸੂਈ ਆ। ਕਿੰਨੇ ਦਿਨਾਂ ਦੀ?
ਇਹਨੂੰ ਸੂਈ ਨੂੰ ਅੱਜ 4-5 ਦਿਨ ਹੋਏ।
4-5 ਦਿਨ ਸੂਈ ਨੂੰ ਹੋ ਗਏ। ਤੇ ਇਹਨੇ ਬੱਚਾ ਕੀ ਦੇਤਾ?
ਕੱਟੀ ਮਗਰ ਆ, ਕੱਟੀ ਆ ਜੀ।
ਲੈ ਵੀ ਮਗਰ ਵੀ ਬੱਚਾ ਕੱਟੀ ਆ। 4 ਤੋਂ 5 ਦਿਨਾਂ ਦੀ ਬਈ ਜਿਹੜੀ ਮੱਝ ਇਹ ਸੂਈ ਆ। ਤੇ ਸੂਆ ਸੂਈ ਆ ਬਈ ਤੀਜਾ?
ਦੂਜਾ ਦੂਜਾ ਜੀ।
ਦੂਜਾ ਸੂਆ ਇਸ ਵਾਰ ਸੂਈ ਆ ਮੱਝ। ਤੇ ਦੁੱਧ ਬਾਅਦ ਦੀ ਡਿਟੇਲ ਆਪਾਂ ਬਾਈ ਨੂੰ ਪੁੱਛਦੇ ਆ।
10 ਕਿਲੋ, 10 ਕਿਲੋ ਜੀ ਬੋਲੀ ਆ ਜੀ।
ਕਿੰਨੇ ਦਿਨਾਂ ਦੀ ਸੂਈ ਦੱਸਿਆ ਜੀ ਬਾਈ?
ਇਹ 4-5 ਦਿਨ ਦੀ ਸੂਈ।
4-5 ਦਿਨਾਂ ਦੀ ਸੂਈ ਥੱਲੇ 10 ਕਿਲੋ ਬੋਲੀ ਤਿਆਰ ਆ।
ਹਾਂਜੀ
ਲੈ ਵੀ ਜਾਇਜ਼ ਕਿਹਾ ਬਾਈ ਨੇ, ਤੇ ਬਾਈ ਕਹਿੰਦਾ ਵੀ ਤਸੱਲੀ ਕਰ ਸਕਦੇ ਹੋ ਨਾ ਬਾਈ।
ਹਾਂਜੀ, ਐਵੇਂ ਝੂਠ ਨਹੀਂ ਮਾਰ।
ਠੀਕ ਆ। ਤੇ ਮੁੱਲ ਇਹਦਾ ਜਾਇਜ਼ ਆ ਵੇਚਣ ਵਾਲਾ
ਮੁੱਲ ਇਹਦਾ 1,70,000 ਆ।
1,70,000। ਇਹਦਾ ਬਾਹਲਾ ਨਹੀਂ ਕਰਤਾ ਮੁੱਲ?
1,60, 1,60 ਦੀ ਦੇ ਦਿਓ।
1,60,000 ਦੀ ਹੋਰ ਵੀ ਹੋ ਜੂ ਮੌਕੇ ਤੇ ਮਾਨਤਾ ਨਾ।
ਮਾਨ ਤਾਨ ਕਰ ਦਾਂਗੇ
ਠੀਕ ਹੈ, ਲੈ ਤੋਰ ਕੇ ਦਿਖਾ ਦੇ ਇੱਕ ਵਾਰੀ, ਤੁਰਦੀ ਨੂੰ ਜੱਜ ਕਰ ਲਿਓ। 1,60,000 ਦੀ ਦੇ ਦਾਂ, ਬਾਕੀ ਕਹਿੰਦਾ ਮੌਕੇ ਤੇ ਹੋਰ ਵੀ ਹੋ ਜੂ ਮਾਨਤਾਨ ਯਾਰ।
ਹੋਰ ਮਾਨ ਤਾਨ ਕਰ ਦਾਂਗੇ।
ਦੁੱਧ 5 ਕੁ ਦਿਨਾਂ ਦੀ ਸੂਈ ਥੱਲੇ 10 ਕੁ ਲੀਟਰ ਜਿਹੜਾ ਇਸ ਵਕਤ ਤਿਆਰ ਆ। ਤੇ ਮੱਝ ਚੰਗੀ ਆ, ਬਾਕੀ ਤੁਸੀਂ ਤੁਰਦੀ ਨੂੰ ਅੰਦਾਜ਼ਾ ਕਰੋ। ਫੇਸ ਫੂਸ ਕੁਆਲਿਟੀ ਚੈੱਕ ਕਰ ਲਿਓ, ਦੇਖੋ ਸੋਹਣੀ ਫੇਸ ਕੁਆਲਿਟੀ ਆ। ਕੁੰਡਾ ਸਿੰਗ ਆ ਬਾਈ, ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਤੇ ਚੰਗੀ ਬੋਡੀ ਢਾਂਚੇ ਦੀ ਆ, ਬਿਲਕੁਲ ਸਾਫ ਥਣ ਹਵਾਨੇ ਦੀ ਆ।
ਦੇਖੋ ਹਵਾਨਾ ਇਧਰੋਂ ਸਾਈਡ ਤੋਂ ਵੀ ਚੈੱਕ ਕਰ ਲਿਓ। ਤੇ 160 ਦੇ ਵਿੱਚੋਂ ਬਾਈ ਕਹਿੰਦਾ ਵੀ ਮਾਨਤਾਨ ਹੋ ਜਾਊਗਾ। ਫੋਨ ਨੰਬਰ ਆਪਾਂ ਲਾਸਟ ਤੇ ਇੱਕ ਵਾਰੀ ਹੋਰ ਪੁੱਛ ਲਾਂਗੇ, ਬਾਕੀ ਵੀਡੀਓ ਦੇ ਵਿੱਚ ਪਹਿਲਾਂ ਬੋਲਿਆ ਹੋਇਆ। ਤੇ ਅੱਗੇ ਨੰਬਰ 3 ਵਾਲੀ ਦੇ ਨਿਗਾਹ ਮਾਰੋ ਬਾਈ, ਦੇਖੋ ਨੰਬਰ 3 ਵਾਲੀ ਦੇ ਨਿਗਾਹ ਮਾਰ ਲਿਓ, ਫੇਸ ਕੁਆਲਿਟੀ ਚੈੱਕ ਕਰ ਲਿਓ, ਸੋਹਣੀ ਫੇਸ ਕੁਆਲਿਟੀ ਹੈ। ਕੁੰਡਾ ਸਿੰਗਾ ਥੋੜਾ ਜਿਹਾ ਖੁੱਲਾ ਜ਼ਰੂਰ ਆ ਪਰ ਕੁੰਡਾ ਤੇ ਥਣ ਹਵਾਨੇ ਦੀ ਇਹ ਵੀ ਬਿਲਕੁਲ ਸਾਫ਼ ਆ ਯਾਰ। ਦੇਖੋ ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਵਾਈ ਵਾਲਾ ਥਣ ਆ, ਬਿਲਕੁਲ ਸਾਫ਼ ਥਣ ਹਵਾਨੇ ਦੀ ਹੈ ਬਾਈ। ਬਣਤਰ ਦੇਖੋ,
ਆਹ ਵੀ ਥੋੜਾ ਜਿਹਾ ਹੀ ਜਾਂਦਾ
ਥੋੜੀ ਜਿਹੀ ਮਾਮੂਲੀ ਜਿਹੀ ਸਾਈਡ ਜ਼ਰੂਰ ਲੱਗਦੀ ਆ, ਬਾਕੀ ਬਾਈ ਤੋਂ ਪੁੱਛ ਲਾਂਗੇ ਆਪਾਂ। ਤੇ ਬਾਡੀ ਢਾਂਚੇ ਦੀ ਇਹ ਵੀ ਚੰਗੀ ਆ, ਜਾਣਕਾਰੀ ਬਾਈ ਤੋਂ ਲੈ ਲੈਂਦੇ ਆਪਾਂ ਸਾਰੀ ਇਹਦੀ, ਕਿੰਨੇ ਕੁ ਚਿਰ ਦੀ ਸੂਈ ਹੈ ਤੇ ਕਿੰਨਾ ਕੁ ਦੁੱਧ ਆ।
ਕਿੱਥੇ ਕੁ ਆ ਗਏ ਆ?
ਪਹਿਲਾ ਸੂਆ ਸੂਈ ਆ ਮੱਝ?
ਇਹ ਪਹਿਲਾ ਸੂਆ ਵਾ ਜੀ।
ਪਹਿਲਾ ਸੂਆ ਸੂਈ ਆ, ਪਲੂਣ ਪਲੂਣ ਕੱਟੀ,
ਹਾਂਜੀ, ਦੋਂਦੀ ਕਿ ਚੌਗੀ? ਹਾਂ, ਚੌਗੀ ਆ ਜੀ, ਇਹ ਚਾਰ ਦੰਦ ਦਾ।
ਮੂੰਹੋਂ ਚਾਰ ਦੰਦ ਆ ਬਾਈ, ਪਹਿਲਾ ਸੂਆ ਇਸ ਵਾਰ ਸੂਈ ਆ ਬਾਈ ਕਹਿੰਦਾ।
ਹਾਂਜੀ,
ਤੇ ਬੱਚਾ ਕੀ ਦੇਦਾ ਬਾਈ?
ਬੱਚਾ ਕੱਟਾ ਵਾ ਜੀ
ਬੱਚਾ ਮਗਰ ਕੱਟਾ ਤੇ 5 ਤੋਂ 6 ਦਿਨ ਹੋ ਗਏ ਸੂਈ ਨੂੰ ਹੈ।
ਸੂਈ ਨੂੰ ਜੀ।
ਤੇ 5-6 ਦਿਨਾਂ ਦੀ ਸੂਈ ਥੱਲੇ ਬਾਈ ਹੁਣ ਦੁੱਧ ਇਹਦੇ ਥੱਲੇ ਕਿੰਨਾ ਕੁ ਤਿਆਰ ਆ?
ਇਹਦੇ ਥੱਲੇ ਬੌਲੀ ਹੋਣੀ 10-11 ਕਿਲੋ ਜੀ।
ਬੌਲੀ 10 ਕਿਲੋ, ਠੀਕ ਆ।
ਹਾਂਜੀ ਹਾਂਜੀ,
ਤੇ ਪੂਰੀ ਤਸੱਲੀ ਵਾਲਾ ਕੰਮ ਆ?
ਮੈਂ ਨਾ ਵੀ ਐਂ ਤਸੱਲੀ ਵਾਲਾ, ਕੋਈ ਵੀਰ ਮੇਰਾ ਲੀਟਰ ਮਾਰ ਕੇ ਖੜੇ।
ਚਵਾਈ ਚੁਵੀ ਦੀ ਇਹ ਵੀ ਚੰਗੀ ਆ, ਪੋਲੀ ਆ ਪੂਰੀ,
ਚਵਾਈ ਦੀ ਇੱਕ ਨੰਬਰ ਓਕੇ, ਏਡੀ ਮੋਟੀ ਹੋਊ ਚਵਾਈ।
ਠੀਕ ਆ।
ਹਾਂਜੀ, ਇਹਦਾ ਮੁੱਲ ਤੇ 81 ਕਰਦੇ ਆ ਜੀ।
ਤੇ ਇਹਦਾ ਜਾਇਜ਼ ਭਾਅ ਫਿਰ 180, ਤੇ ਮਾਨਤਾਨ ਵਿੱਚੋਂ ਖੁੱਲਾ ਹੋ ਜੂ।
ਹਾਂਜੀ, ਕਰ ਦਾਂਗੇ ਖੁੱਲਾ ਮਾਨਤਾਨ, 1.65 ਦੀ ਦੇ ਦਾਂਗੇ।
ਤੇ ਫੋਨ ਨੰਬਰ 82648 69197, ਅੰਮ੍ਰਿਤਸਰ ਤੋਂ ਲੈ ਕੇ ਆਣਾ ਵੀ ਆਪਾਂ, ਠੀਕ ਹੈ।
8264 69197। ਹਾਂਜੀ, ਅੰਮ੍ਰਿਤਸਰ ਤੋਂ ਜੀ।
ਲੈ ਬਣਾ ਲਿਓ ਸੰਪਰਕ, ਅੰਮ੍ਰਿਤਸਰ ਵਾਲੇ ਬਾਈ ਦੀਆਂ ਮੱਝਾਂ ਦਿਖਾਤੀਆਂ ਤੁਹਾਨੂੰ ਤਿੰਨ। ਤੇ ਥਣ ਹਵਾਨੇ ਦੀਆਂ ਬਿਲਕੁਲ ਸਾਫ਼, ਦੁੱਧ ਇਹਦੇ ਥੱਲੇ ਵੀ 10 ਲੀਟਰ ਤਿਆਰ ਆ, 5 ਦਿਨਾਂ ਦੀ ਸੂਈ, ਇਹਦੇ ਥੱਲੇ ਵੀ 10 ਲੀਟਰ ਤਿਆਰ ਆ, 5-6 ਦਿਨਾਂ ਦੀ ਵੀ ਇਹ ਸੂਈ ਹੈ। ਤੇ ਮਾਨਤਾਨ ਰੇਟ ਦੇ ਵਿੱਚੋਂ ਬਾਈ ਕਹਿੰਦਾ ਖੁੱਲਾ ਹੋ ਜੂ। ਤੇ ਤੀਜੀ ਮੱਝ ਆ ਸੀ ਜਿਹੜੀ ਪਹਿਲੇ ਨੰਬਰ ਤੇ ਦਿਖਾਈ ਆ, ਇਹਦਾ ਰੇਟ ਬਾਈ ਨੇ ਰੱਖਿਆ 87,000, ਬਿਲਕੁਲ ਸਸਤੇ ਭਾਅ ਦੀ ਮੱਝ, 13 ਕਿਲੋ ਦੁੱਧ ਬਾਈ ਕਹਿੰਦਾ ਵੀ ਖੁੱਲਾ ਦੇ ਦੂਗੀ ਬਾਈ।
13 ਕਿਲੋ ਦੁੱਧ ਤਿਆਰ ਆ ਜੀ।
ਦੇਖੋ ਬਣਾ ਲਿਓ ਸੰਪਰਕ ਬਾਈ ਨਾਲ ਵੀ, ਬਿਲਕੁਲ ਜਾਇਜ਼ ਭਾਅ ਦੀਆਂ ਮੱਝਾਂ।